1% ਵੀ ਧਿਆਨ ਨਹੀਂ ਰੱਖਦੇ। ਉਹ ਚੀਜ਼ਾਂ ਲੋਕ ਬੜੀ ਖੁਸ਼ੀ ਨਾਲ, ਬੜੇ ਚਾਅ ਨਾਲ ਖਾਂਦੇ ਨੇ ਅਤੇ ਉਹਨਾਂ ਦੀਆਂ ਸਟੋਰੀਆਂ ਵੀ ਪਾਉਂਦੇ ਆ ਵੀ ਆਹ ਦੇਖੋ, ਆਹ ਦੇਖੋ ਅਸੀਂ ਬਾਹਰੋਂ ਖਾ ਰਹੇ ਹਾਂ, ਆਹ ਦੇਖੋ ਅਸੀਂ ਢਾਬੇ ਤੇ ਖਾ ਰਹੇ ਹਾਂ, ਆਹ ਦੇਖੋ ਅਸੀਂ ਰੈਸਟੋਰੈਂਟ ਤੇ ਬੈਠੇ ਹਾਂ। ਉੱਥੇ ਕੋਈ ਸੰਗ ਸ਼ਰਮ ਨਹੀਂ। ਜ਼ਹਿਰ ਖਾਣ ਲੱਗਿਆ, ਗੰਦਗੀ ਖਾਣ ਲੱਗਿਆ ਅਸੀਂ ਦੱਸਦੇ ਹਾਂ ਲੋਕਾਂ ਨੂੰ, ਦੇਖੋ। ਲੰਗਰ ਛਕਣ ਲੱਗਿਆ ਸਾਨੂੰ ਸ਼ਰਮ ਆਉਂਦੀ ਹੈ। ਖਾਸ ਤੌਰ ਤੇ ਸਾਡੇ ਨੌਜਵਾਨ ਵੀਰ ਤੇ ਸਾਡੀਆਂ ਨੌਜਵਾਨ ਭੈਣਾਂ ਖਾਸ ਤੌਰ ਤੇ ਗੁਰੂ ਘਰ ਨਹੀਂ ਆਉਂਦੀਆਂ। ਬੁੜੀਆਂ ਆ ਜਾਣਗੀਆਂ, ਮੁੰਡੇ ਆ ਜਾਣਗੇ, ਭਾਈ ਆ ਜਾਣਗੇ ਥੋੜ੍ਹੀ ਬਹੁਤ ਗਿਣਤੀ 'ਚ, ਭੈਣਾਂ ਨਹੀਂ ਆਉਣਗੀਆਂ। ਜਿੱਥੇ ਸੰਗ ਕਰਨੀ ਚਾਹੀਦੀ ਸੀ ਉੱਥੇ ਨਾ ਕੀਤੀ। ਜਿਹੜੀ ਚੀਜ਼ ਤੋਂ ਪਰਦਾ ਕਰਨਾ ਚਾਹੀਦਾ ਸੀ ਉੱਥੇ ਨਾ ਕੀਤਾ। ਉੱਥੇ ਅਸੀਂ ਹੁੱਬ ਹੁੱਬ ਕੇ ਅੱਗੇ ਆਉਂਦੇ ਹਾਂ।